ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੇ ਦਾਣਾ ਮੰਡੀ ਸੰਗਰੂਰ ਵਿਖੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ। ਕਿਸ ਤਰ੍ਹਾਂ ਬਸਲ ਆ ਰਹੀ ਹੈ ਤੇ ਕਿੰਨਾ ਕੁ ਮੌਇਸਚਰ ਹੈ ਅੱਜ ਕੁਦਰਤ ਨੂੰ ਮੈਨੂੰ ਨਾ ਫੋਨ ਆਇਆ ਦੁਪਹਿਰੇ 1:00 ਕੋ ਮੰਡੀ ਆਪਣੇ ਜਿਹੜੇ ਹੈਗੇ ਨੇ ਡੀ ਐਮਓ ਸਾਹਿਬ ਤੇ ਦੱਸਿਆ ਗਿਆ ਕਹਿੰਦੇ ਕਿ ਜਿਹੜੀ ਜਿਰੀ ਆਪਣੀ ਆ ਗਈ ਹੈ ਤੇ ਮੈਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਸੀਗਾ ਕਿ ਇਹ ਆਪਣਾ ਮੌਇਸਚਰ ਕਿੰਨਾ ਹੈ ਨਮੀ ਕਿੰਨੀ ਹੈ ਤੇ ਕਹਿੰਦੇ 15 ਤੇ ਹੁਣ ਚੈੱਕ ਕੀਤੀ ਮੌਇਸਚਰ ਮੀਟਰ ਉੱਤੇ ਤੇ 14.6% ਹੈ ਤੇ ਜਿਹੜਾ ਜ਼ਿੰਮੇਦਾਰ ਜਿਹੜੇ ਰਜਿੰਦਰ ਸਿੰਘ ਨੇ ਸੰਗਰੂਰ ਤੋਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਹਿੰਦੇ ਕਿ ਮੈਂ ਅਗੀਤੀ ਲਾਈ ਸੀ 3 ਜੂਨ ਨੂੰ ਇਬਨ ਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੀ ਸਾਡੀ ਪਹਿਲੀ ਆਮਦ ਹੈ ਐ ਬਣੀ ਵਧੀਆ ਜਿਹੜੀ ਮੌਇਸਚਰ ਹੈ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਇਆ ਹੈ ਤੇ ਮੇਰੇ ਨਾਲ ਪ੍ਰਧਾਨ ਜੀ ਵੀ ਨੇ ਤੇ ਨਾਲ ਆਪਣੇ ਚੇਅਰਮੈਨ ਸਾਹਿਬ ਨੇ ਮਾਰਕੀਟ ਕਮੇਟੀ ਜੀ ਨਾਲ ਸਖਤੀ ਮਾਰਕੀਟ ਕਮੇਟੀ ਨੇ ਜਿਹੜੀ ਪਹਿਲੀ ਜਿਹੜੀ ਖਰੀਦ ਹੈ ਉਹ ਫਨ ਗ੍ਰੇਨ ਲਈ ਕੀਤੀ ਹੈ ਤੇ ਮੁਬਾਰਕਾਂ ਨੇ ਜੀ ਤੇ ਮੈਂ ਆਸ ਕਰਦਾ ਕਿ ਹੁਣ ਜਿਹੜੀ ਆਉਣ ਵਾਲੀ ਆਮਦ ਹੈ ਇਸ ਤੋਂ ਬਾਅਦ ਉਹ ਵੀ ਜਿਹੜੀ ਹੈ ਘਟੂ ਘਟ ਨਮੀ ਜਿਹੜੀ ਹੈ ਉਹ ਠੀਕ ਹੋਏਗੀ ਤੇ ਜਿੰਮੇਦਾਰ ਭਾਈ ਨਰਜਿੰਦਰ ਸਿੰਘ ਜੀ ਮੈਂ ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰ ਦਿੱਤਾ ਤੇ ਆਪ ਜੀ ਦੇ ਸਾਹਮਣੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੀ ਸਾਫ਼ ਤੇ ਜਿਹੜੀ ਹੈ ਨਵੀਂ ਤੋਂ ਰਹਿਤ ਜਿਹੜੀ ਤੁਸੀਂ ਸਾਡੇ ਕੋਲ ਲੈ ਕੇ ਆਏ ਹੋ ਬਹੁਤ ਧੰਨਵਾਦ ਸਰ ਪੇਮੈਂਟ ਨੂੰ ਲੈ ਕੇ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦੇ ਨਹੀਂ ਠੀਕ ਨੇ ਜੋ ਸਰਕਾਰੀ ਹਦਾਇਤਾਂ ਨੇ ਆਪਾਂ ਉਹਦੇ ਅਨੁਸਾਰ ਜਿਹੜੀ ਆ ਉਹ ਕਰਦੇ ਰਵਾਂਗੇ ਤੇ ਐਨੀ ਕੋਈ ਜੇ ਪ੍ਰੋਬਲਮ ਹੋਏਗੀ ਤੇ ਡੈਫੀਨਿਟਲੀ ਕਿਉਂਕਿ ਮੈਨੂੰ ਮਿਲਦੇ ਰਹੇ ਨੇ ਆਪਣੇ ਪ੍ਰਧਾਨ ਜੀ ਵੀ ਇਹਨਾਂ ਨੂੰ ਜੋ ਸਵੋਸ਼ਿਆਵਾਂ ਦੱਸੀਆਂ ਦੀਆਂ ਨੇ ਮੈਂ ਜੋਇਨ ਨਹੀਂ ਕੀਤਾ ਸੀਗਾ ਦੂਜੇ ਦਿਨ ਮੈਨੂੰ ਆ ਕੇ ਮਿਲੇ ਸੀਗੇ ਸੋ ਇਹਦੇ ਬਾਰੇ ਮੈਂ ਦਫਤਰੀ ਬੈਠਾ ਹੂੰਗਾ ਐਂਡ ਜਿਹੜੀਆਂ ਸਮੱਸਿਆਵਾਂ ਸੌਣੇ ਵਿੱਚ ਬੈਠਾ ਹੂੰਗਾ ਜੇ ਕਿਤੇ ਕੋਈ ਦਿੱਕਤ ਆਏਗੀ ਮੈਂ ਬੇਨਤੀ ਕਰਨਾ ਕਿ ਜ਼ਿੰਮੇਦਾਰ ਜਿਹੜੇ ਭਾਈ ਨੇ ਕੱਟੋ ਘਾਟਣਾ ਮੇਰੇ ਧਿਆਨ ਦੇ ਵਿੱਚ ਜਿਹੜੀ ਹੈ ਇੱਕ ਵਾਰੀ ਗੱਲ ਨੂੰ ਜ਼ਰੂਰ ਲੱਗਿਆ ਸਰ ਮੰਡੀ ਨੂੰ ਲੈ ਕੇ ਲਗਾਤਾਰ ਆੜਤਿਆਂ ਵੱਲੋਂ ਜਾਂ ਜ਼ਿੰਮੇਦਾਰਾਂ ਵੱਲੋਂ ਮੰਗ ਕੀਤੀ ਜਾਂਦੀ ਕਿਉਂਕਿ ਉੱਥੇ ਕਾਫੀ ਪਰੇਸ਼ਾਨੀਆਂ ਆਉਂਦੀਆਂ ਹਨ ਉਹਨਾਂ ਨੂੰ ਹਾਂ ਨਹੀਂ ਮੈਨੂੰ ਪਹਿਲਾਂ ਵੀ ਇਹਨਾਂ ਨੂੰ ਵਿਸ਼ਵਾਸਨ ਦਵਾਇਆ ਗਿਆ ਪਰ ਉਸ ਦਾ ਹੱਲ ਨਹੀਂ ਕੋਈ ਹੋਇਆ ਕਿ ਇਸ ਵਾਰ ਉਹਨੇ ਦੇ ਮੈਨੂੰ ਮੈਨੂੰ ਫੁੱਲਰ ਦੀ ਆਦਮੀ ਨਹੀਂ ਹੋਇਆ ਅਜੇ ਜੁਆਇਨ ਨਹੀਂ ਕੀਤਾ ਤੇ ਜਿੱਦ ਨਹੀਂ ਮੈਂ ਆਇਆ ਸੀਗਾ ਜਿੱਦ ਮੈਂ ਦੱਸਿਆ ਦਿਨੇ ਕਿ ਦੂਜੇ ਦਿਨ ਹੀ ਮੈਨੂੰ ਪ੍ਰਧਾਨ ਜੀ ਆ ਕੇ ਮਿਲੇ ਸੀ ਤੇ ਪੂਰਾ ਪੂਰਾ ਇਹਨਾਂ ਦਾ ਜੱਥਾ ਮੈਨੂੰ ਆ ਕੇ ਮਿਲਿਆ ਸੀ ਐਂਡ ਉਹਨਾਂ ਵੱਲੋਂ ਸਸਰੀ ਸਮੱਸਿਆ ਕੀਤੀ ਗਈ ਸੀ ਜਿੱਤੀ ਗਈ ਸੀ ਉਹ ਇਹੀ ਸੀਗੀ ਕਿ ਸੰਗਠਨ ਦੀ ਜਿਹੜੀ ਮੰਡੀ ਹੈ ਸਾਡੇ ਕੋਲ ਜਿਹੜੀ ਜਗ੍ਹਾ ਇੰਨੀ ਵੱਡੀ ਸੰਗਰੂਰ ਦੀ ਯਾਨੀ ਕਿ ਆਮਦ ਹੈ ਐਂਡ ਉਹਦੇ ਹਿਸਾਬ ਨਾਲ ਸਾਡੀ ਜਗ੍ਹਾ ਜਿਹੜੀ ਹੈ ਉਹ ਸਾਤ ਕੇਤੇ ਅੱਜ ਮੈਂ ਆ ਕੇ ਆਪ ਦੇਖਿਓ ਕਿ ਹੱਦੇ ਤੋਂ ਬਿਲਕੁਲ ਆਮਦ ਹੈ ਆਮਦ ਦੇ ਵਿੱਚ ਵੀ ਚਲੋ ਆਪਣੇ ਬੋਲੋ ਜੋ ਆਪਾਂ ਬੈਸਟ ਕਰ ਸਕਦੇ ਹੱਡੂ ਘਰ ਉਹ ਜ਼ਰੂਰ ਕਰਨਾ ਚਾਹੀਦਾ ਆਪਾਂ ਆਪਣੇ ਕੋਲ ਗੱਦਲ ਜੜੀਆਂ ਜ਼ਰੂਰ ਕਰਾਂ ਇਹਨਾਂ ਸ਼ਬਦਾਂ ਨਾਲ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਪੇ ਆਏ ਹੋ ਧੰਨਵਾਦ